ਇੱਕ ਵਾਰ ਫਿਰ ਭਾਰੀ ਮੀਂਹ ਨੇ ਤਬਾਹੀ ਆ ਜਿਹੜੀ ਉਹ ਮਚਾ ਦਿੱਤੀ ਆ। ਚਾਰੇ ਪਾਸੇ ਪਾਣੀ ਹੀ ਪਾਣੀ ਆ ਜਿਹੜਾ ਉਹ ਹੋਇਆ ਪਿਆ, ਤਾਂ ਨਦੀਆਂ ਨਾਲੇ ਨੇ ਜਿਹੜੇ ਉਹ ਪੂਰੀ ਤਰ੍ਹਾਂ ਉਫਾਨ ਦੇ ਉੱਪਰ ਆਏ ਹੋਏ ਨੇ। ਤਾਂ ਚਾਰੇ ਪਾਸੇ ਪਾਣੀ ਹੀ ਪਾਣੀ ਆ ਜਿਹੜਾ ਹੋਇਆ ਪਿਆ। ਲੋਕਾਂ ਦੇ ਘਰ ਦੇ ਵਿੱਚ ਪਾਣੀ ਵੜ ਚੁੱਕਿਆ। ਲੋਕ ਨੇ ਜਿਹੜੇ ਘਰ ਦੀਆਂ ਛੱਤਾਂ ਦੇ ਉੱਪਰ ਰਹਿਣ ਦੇ ਲਈ ਮਜਬੂਰ ਹੋਏ ਵੇ ਨੇ। ਤਾਂ ਸਕੂਲ ਕਾਲਜ ਨੇ ਜਿਹੜੇ ਉਹ ਵੀ ਬੰਦ ਕਰ ਦਿੱਤੇ ਗਏ ਨੇ ਤੇ ਬਾਜ਼ਾਰਾਂ ਦੇ ਵਿੱਚ ਵੀ ਪੂਰਾ ਪਾਣੀ ਆ ਜਿਹੜਾ ਉਹ ਭਰ ਚੁੱਕਿਆ। ਤਾਂ ਤਸਵੀਰਾਂ ਨੇ ਜਿਹੜੀਆਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਚਾਰੇ ਪਾਸੇ ਪਾਣੀ ਹੀ ਪਾਣੀ ਆ ਜਿਹੜਾ ਉਹ ਹੋਇਆ ਪਿਆ। ਤਾਂ ਸੜਕਾਂ ਨੇ ਜਿਹੜੀਆਂ ਉਹ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਤਾਂ ਪਤਾ ਵੀ ਨਹੀਂ ਲੱਗ ਰਿਹਾ ਕਿ ਇਹ ਸੜਕਾਂ ਨੇ ਜਾਂ ਫਿਰ ਨਦੀਆਂ। ਤਾਂ ਸੜਕਾਂ ਨੇ ਵੀ ਨਦੀਆਂ ਦਾ ਰੂਪ ਹੈ ਜਿਹੜਾ ਉਹ ਧਾਰ ਲਿਆ। ਤਾਂ ਇਹ ਤਾਜ਼ਾ ਤਸਵੀਰਾਂ ਨੇ ਜਿਹੜੀਆਂ ਉਹ ਨਾਗਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਨਾਗਪੁਰ ਦੇ ਵਿੱਚ ਲਗਾਤਾਰ ਭਾਰੀ ਮੀਂਹ ਆ ਜਿਹੜਾ ਉਹ ਪੈ ਰਿਹਾ। ਤਾਂ ਕਈ ਦਿਨਾਂ ਤੋਂ ਇਹ ਮੀਂਹ ਆ ਜਿਹੜਾ ਉਹ ਪੈ ਰਿਹਾ, ਤਾਂ ਜਿਸ ਕਰਕੇ ਸਾਰੇ ਇਲਾਕੇ ਦੇ ਵਿੱਚ ਪਾਣੀ ਹੀ ਪਾਣੀ ਹੈ ਜਿਹੜਾ ਉਹ ਭਰ ਚੁੱਕਿਆ। ਲੋਕਾਂ ਦੇ ਘਰਾਂ ਦੇ ਵਿੱਚ 5-5 ਤੋਂ 7-7 ਫੁੱਟ ਤੱਕ ਪਾਣੀ ਹੈ ਜਿਹੜਾ ਉਹ ਜਮ੍ਹਾਂ ਹੋ ਚੁੱਕਿਆ। ਤਾਂ ਜਿਹੜੇ ਲੋਕ ਨੇ ਉਹ ਘਰ ਦੀਆਂ ਛੱਤਾਂ ਦੇ ਉੱਪਰ ਰਹਿਣ ਦੇ ਲਈ ਮਜਬੂਰ ਹੋਏ ਨੇ। ਕਈ ਕਈ ਘੰਟਿਆਂ ਤੋਂ ਬਿਜਲੀ ਹੈ ਜਿਹੜੀ ਉਹ ਵੀ ਬੰਦ ਕੀਤੀ ਹੋਈ ਹੈ, ਕਿਉਂਕਿ ਮੀਂਹ ਹੀ ਇੰਨਾ ਜ਼ਿਆਦਾ ਪੈ ਰਿਹਾ ਹੈ ਕਿ ਬਾਜ਼ਾਰਾਂ ਦੇ ਵਿੱਚ ਵੀ ਪੂਰਾ ਪਾਣੀ ਹੈ ਜਿਹੜਾ ਉਹ ਭਰ ਚੁੱਕਿਆ। ਨਦੀਆਂ ਨਾਲੇ ਨੇ ਜਿਹੜੇ ਉਹ ਵੀ ਪੂਰੀ ਤਰ੍ਹਾਂ ਉਫਾਨ ਦੇ ਉੱਪਰ ਉਤਰੇ ਹੋਏ ਨੇ। ਤਾਂ ਸੜਕਾਂ ਨੇ ਜਿਹੜੀਆਂ ਉਹ ਵੀ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ। ਤਾਂ ਜਨਜੀਵਨ ਆ ਜਿਹੜਾ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ। ਲੋਕਾਂ ਦੇ ਕੰਮਕਾਰ ਨੇ ਜਿਹੜੇ ਉਹ ਵੀ ਪੂਰੀ ਤਰ੍ਹਾਂ ਠੱਪ ਹੋਏ ਪਏ ਨੇ, ਕਿਉਂਕਿ ਨਾਗਪੁਰ ਦੇ ਵਿੱਚ ਕਈ ਦਿਨਾਂ ਤੋਂ ਲਗਾਤਾਰ ਮੀਂਹ ਆ ਜਿਹੜਾ ਉਹ ਪੈ ਰਿਹਾ। ਤਾਂ ਹੁਣ ਮੌਸਮ ਵਿਭਾਗ ਦੇ ਵੱਲੋਂ ਇੱਕ ਵਾਰ ਫੇਰ ਜਿਹੜੀ ਚੇਤਾਵਨੀ ਆ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਗਈ ਹੈ ਕਿ ਅਗਲੇ 24 ਘੰਟਿਆਂ ਦੇ ਵਿੱਚ ਹੋਰ ਮੀਂਹ ਪੈਣ ਦੀ ਸੰਭਾਵਨਾ ਤੇ ਇਹ ਮੀਂਹ ਆ ਜਿਹੜਾ ਕਾਫੀ ਜ਼ਿਆਦਾ ਤੇਜ਼ ਪਵੇਗਾ। ਤਾਂ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਉਹ ਨਾਗਪੁਰ ਦੇ ਵਿੱਚ ਬਣੇ ਹੋਏ ਨੇ। ਤਾਂ ਥੱਲੜੇ ਇਲਾਕਿਆਂ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਆ ਜਿਹੜਾ ਉਹ ਭਰ ਚੁੱਕਿਆ। ਤਾਂ ਜਿੱਥੇ ਪ੍ਰਸ਼ਾਸਨ ਦੇ ਵੱਲੋਂ ਐਨਡੀਆਰਐਫ ਦੀਆਂ ਟੀਮਾਂ ਨੇ ਜਿਹੜੀਆਂ, ਜਿਨ੍ਹਾਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਨੇ ਜਿਹੜੇ ਉਹ ਚਲਾਏ ਜਾ ਰਹੇ ਨੇ। ਤਾਂ ਜਿਹੜੇ ਲੋਕ ਇਹਨਾਂ ਹੜ੍ਹਾਂ ਦੇ ਵਿੱਚ ਫਸੇ ਹੋਏ ਨੇ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ, ਉਹਨਾਂ ਨੂੰ ਬਾਹਰ ਕੱਢ ਕੇ ਸੁਰੱਖਿਅਤ ਜਗ੍ਹਾਵਾਂ ਤੇ ਲੈ ਕੇ ਜਾ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਰਹੇ ਹੋ ਕਿ ਪਾਣੀ ਨੇ ਕਿੰਨੀ ਜ਼ਿਆਦਾ ਤਬਾਹੀ ਆ ਜਿਹੜੀ ਉਹ ਮਚਾਈ ਹੋਈ ਹੈ। ਤਾਂ ਲਗਾਤਾਰ ਮੀਂਹ ਆ ਜਿਹੜਾ ਕਈ ਦਿਨਾਂ ਤੋਂ ਪੈ ਰਿਹਾ, ਜਿਸ ਕਰਕੇ ਪੂਰਾ ਜਨਜੀਵਨ ਆ ਜਿਹੜਾ ਪ੍ਰਭਾਵਿਤ ਹੋਇਆ ਵਾ। ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣਾ ਬਹੁਤ ਜ਼ਿਆਦਾ ਮੁਸ਼ਕਲ ਹੋਇਆ ਵਾ। ਲੋਕਾਂ ਨੂੰ ਘਰਾਂ ਤੋਂ ਬਾਹਰ ਨਿਕਲਣਾ ਬਹੁਤ ਜ਼ਿਆਦਾ ਮੁਸ਼ਕਲ ਹੋਇਆ ਵਾ। ਜਿਹੜੇ ਲੋਕ ਨੇ ਘਰਾਂ ਦੀਆਂ ਛੱਤਾਂ ਦੇ ਉੱਪਰ ਰਹਿਣ ਦੇ ਲਈ ਮਜਬੂਰ ਹੋਏ ਵੇ ਨੇ, ਕਿਉਂਕਿ 5-5 ਤੋਂ 7-7 ਫੁੱਟ ਪਾਣੀ ਆ ਜਿਹੜਾ ਉਹ ਲੋਕਾਂ ਦੇ ਘਰਾਂ ਦੇ ਵਿੱਚ ਵੜ ਚੁੱਕਿਆ ਹੈ। ਬਾਜ਼ਾਰ ਨੇ ਜਿਹੜੇ ਉਹ ਵੀ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਸਕੂਲ ਕਾਲਜਾਂ ਨੂੰ ਜਿਹੜੀਆਂ ਛੁੱਟੀਆਂ ਨੇ ਉਹ ਵੀ ਕਰ ਦਿੱਤੀਆਂ ਗਈਆਂ ਨੇ। ਤਾਂ ਹੁਣ ਫੇਰ ਇੱਕ ਵਾਰ ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਆ, ਮੀਂਹ ਪੈਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਗਈ ਆ ਕਿ ਅਗਲੇ 24 ਘੰਟਿਆਂ ਦੇ ਵਿੱਚ ਕਾਫੀ ਜ਼ਿਆਦਾ ਮੀਂਹ ਆ ਜਿਹੜਾ ਉਹ ਪੈ ਸਕਦਾ। ਤਾਂ ਪਾਣੀ ਦੇ ਤਬਾਹੀ ਆ ਜਿਹੜੀ ਉਹ ਮਚਾਈ ਹੋਈ ਆ। ਤਾਂ ਤਸਵੀਰਾਂ ਦੇ ਵਿੱਚ ਤਬਾਹੀ ਆ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਚਾਰੇ ਪਾਸੇ ਪਾਣੀ ਹੀ ਪਾਣੀ ਆ ਜਿਹੜਾ ਉਹ ਭਰਿਆ ਹੋਇਆ।